ਹਾਂਜੀ ਬਾਈ, ਸਤਿ ਸ੍ਰੀ ਅਕਾਲ ਬਾਈਆਂ ਨੂੰ। ਸਾਰੇ ਹੀ ਬਾਈ ਆਪਣਾ ਚੈਨਲ ਦੇਖਦੇ, ਸਾਰੇ ਹੀ ਬਾਈਆਂ ਨੂੰ ਵੀਰੇ ਪਿਆਰ ਭਰੀ ਸਤਿ ਸ੍ਰੀ ਅਕਾਲ। ਚੈਨਲ ਆ ਬਾਈ ਜੀ ਆਪਣਾ, ਤੁਹਾਨੂੰ ਪਤਾ ਹੀ ਆ, Maan Goat Farm ਬਾਈ, ਜ਼ਿਲ੍ਹਾ ਸੰਗਰੂਰ। ਸਾਰੇ ਹੀ ਬਾਈਆਂ ਨੂੰ ਤੁਹਾਨੂੰ ਪਤਾ ਗਾ। ਹਾਂਜੀ ਬਾਈ, ਇੱਕ ਵੀਰੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਵੀਰੇ ਆਪਣਾ ਕਿ ਨਾ ਵੀਡੀਓ ਸਾਰੀ ਦੇਖਿਆ ਕਰੋ, ਸਾਰੀ ਵੀਡੀਓ ਦੇਖਿਆ ਕਰੋ, ਵਿੱਚ ਦੀ ਉਹ ਨਾ ਕਰਿਆ ਕਰੋ, ਸਕਿੱਪ ਨਾ ਕਰਿਆ ਕਰੋ ਵੀਡੀਓ ਭਰਾ ਮੇਰਿਓ, ਕਿਉਂ ਨਹੀਂ ਫਿਰ ਵੀਡੀਓ ਦੇਖਣ ਦਾ ਕੋਈ ਮਜ਼ਾ ਨਹੀਂ ਹੈਗਾ ਜੇ ਆਪਾਂ ਨੇ ਵੀਡੀਓ ਨਾ ਸਾਰੀ ਦੇਖੀ ਹੈ ਨਾ, ਗੱਲਬਾਤ ਦਾ ਹੀ ਨਾ ਪਤਾ ਲੱਗਿਆ। ਹੁਣ ਬਾਈ ਜੇ ਆਪਾਂ ਸਾਊਂਡ ਨਾਲ ਗੱਲ ਲੱਗਿਆ ਕਰਨ ਅੱਜ, ਦੇਖੋ ਆਪਾਂ ਨੇ ਇੱਕ ਨਾ ਛੋਟੇ ਬੱਚੇ ਗਿਝਾਏ ਹੈਗੇ, ਉਹ ਦੇਖ ਲਓ, ਇੱਕ ਤਾਂ ਉਹ ਫਿਰਦਾ ਗਾ। ਹੁਣ ਲੱਗੇ ਨੇ ਬਾਈ ਜੀ ਇਹ ਚਰਾ ਚੁਰਾ ਕਰਨ ਵਧੀਆ। ਇੱਕ ਬਾਈ ਦੂਜਾ ਵੀ ਦਿਖਾਵਾਂਗੇ ਤੁਹਾਨੂੰ, ਇੱਕ ਮਿੰਟ ਖੜੋ, ਸਕਿੰਟ। ਹਾਂਜੀ ਬਾਈ, ਇੱਕ ਦੇਖੋ ਆਹ ਆ ਗਈ ਮੇਮਣੀ। ਇਹ ਬਾਈ ਜੀ ਹੁਣ ਲੱਗੇ ਨੇ ਚਰਾ ਕਰਨ ਬੱਕਰੀ ਆਪਣੇ ਪੱਠਾਂ। ਇਹ ਆਪਣੀ ਸਹਿਬਾਂ, ਇਹ ਆ ਆਪਣੇ ਅੱਜ ਦੋ ਆ ਨਾਲ ਹੋਰ ਗਿਝਾਈਆਂ ਨੇ ਵੀਰੇ ਨਾਲ, ਸੋਹਣੀਆਂ ਨੇ ਪੂਰੀਆਂ, ਐਨ ਬਲੱਡ ਲਾਈਨ ਚੰਗੀ ਆ। ਹੋਰ ਵੀ ਤੁਹਾਨੂੰ ਦਿਖਾਉਣੇ ਹੈਗੇ ਬੱਕਰੀਆਂ ਵੀਰੇ। ਵੀਰੇ ਗੱਲਬਾਤ ਕਰਦੇ ਆ ਤੁਹਾਡੇ ਨਾਲ। ਹਾਂਜੀ ਬਾਈ, ਆਪਾਂ ਨੇ ਬਾਈ ਜੀ ਪਹਿਲਾਂ ਦੇਖੋ ਆਰਾਮ ਕਰਾਇਆ ਬੱਕਰੀਆਂ ਨੂੰ, ਛਾਵੇਂ ਬਿਠਾ ਰੱਖਿਆ ਨੇ ਟਾਹਲੀ ਦੀ ਛਾਂ ਥੱਲੇ। ਚਾਹ ਪੀਤੀ ਆ ਵੀਰੇ, ਦੁਪਹਿਰ ਦਾ ਟਾਈਮ ਸੀਗਾ। ਹੁਣ ਆਪਾਂ ਨੇ ਬੱਕਰੀਆਂ ਵੀਰੇ ਚਰਾਈ ਤੇ ਛੱਡਤੀਆਂ, ਆਪਦੇ ਆਪ ਆ ਗਈਆਂ ਉੱਠ ਕੇ। ਆ ਚੱਲ ਪਈਆਂ ਬੱਕਰੀਆਂ ਚਰਾਈ ਤੇ। ਹਾਂਜੀ ਬਾਈ, ਆਪਾਂ ਅੱਜ ਮੇਨ ਗੱਲ ਲੱਗਿਆ ਕਰਨ ਕਿਹੜੀ, ਆਪਾਂ ਕਹਿੰਦਾ ਬੱਚਿਆਂ ਬਾਰੇ ਲੱਗਿਆ ਗੱਲ ਤੁਹਾਡੇ ਨਾਲ ਕਰਨ। ਆਪਣੇ ਬੱਚੇ ਜਦੋਂ 2 ਤੋਂ 3 ਮਹੀਨਿਆਂ ਦੇ ਹੋ ਜਾਣ ਬਾਈ ਜੀ, ਦੁੱਧ ਪੀਂਦੇ ਹੋਣ ਬੱਚੇ, ਆਪਾਂ ਬਾਈ ਜੀ ਉਹਨਾਂ ਨੂੰ ਨਾਲ ਆਪਾਂ ਗਿਝਾ ਸਕਦੇ ਆਂਗੇ ਨਾਲ ਬੱਕਰੀਆਂ ਦੇ, ਜੇ ਕਿਹੜਾ ਆਪਣੀਆਂ ਬੱਕਰੀਆਂ ਬਾਹਰ ਹੀ ਜਾਂਦੀਆਂ ਨੇ ਚਰਵਾਈ ਤੇ। ਕਿਉਂ ਨਹੀਂ ਬਾਈ ਜੀ, ਉਹਦੇ ਵਿੱਚ ਕੀ ਆ ਕਿ ਨਾ ਘਰੇ ਕਿਹੜੇ ਪਸ਼ੂ ਹੁੰਦੇ ਹੈਗੇ, ਉਹ ਨਾਲ ਖੁਸ਼ ਹੁੰਦੇ ਆ ਜਾ ਕੇ। ਉਹ ਸਾਰਾ ਦਿਨ ਘਰੇ ਨੇ ਤਾਂ ਮਿਆਂ ਮਿਆਂ ਕਰੀ ਜਾਂਦੇ ਆ, ਰਿੰਗੀ ਜਾਂਦੇ ਹੈਗੇ। ਉਹਨਾਂ ਨੂੰ ਬਾਈ ਜੀ ਨਾਲ ਕੋਸ਼ਿਸ਼ ਕਰਿਆ ਕਰੋ ਵੀ ਨਾਲ ਗਿਝਾਇਆ ਕਰੋ। ਕਿਹੜੇ ਫਾਰਮ ਤੇ ਨੇ, ਚਲੋ ਉਹ ਤਾਂ ਕੋਈ ਗੱਲ ਨਹੀਂ, ਤਾਂ ਫਾਰਮ ਤੇ ਹੀ ਨੇ, ਬੱਕਰੀਆਂ ਹੁੰਦੀਆਂ ਨੇ ਵਿੱਚ, ਕੋਈ ਪ੍ਰੋਬਲਮ ਨਹੀਂ ਪੈਂਦੀ। ਤੁਸੀਂ ਜੇਕਰ ਆਪਣੇ ਬੱਚੇ ਹੁੰਦੇ ਆ ਛੋਟੇ 2 ਤੋਂ 3 ਮਹੀਨਿਆਂ ਦੇ, ਨਾਲ ਬਾਈ ਜੇ ਗਿਝਾ ਲਿਆ ਕਰੋ, ਨਾਲ ਵੀਰੇ ਐਕਟਿਵਾ ਰਹਿੰਦੇ ਨੇ। ਨਹੀਂ ਤਾਂ ਵੀਰੇ ਤੋਰ ਫੇਰਾ ਕਰਿ ਆਉਂਦੇ ਆ ਜੀ ਜ਼ਿਆਦਾ। ਨਾ ਭਰਾ ਮੇਰੇ, ਉਹ ਕਹਿੰਦਾ ਆਪਾਂ ਕੱਦ ਕਾਠ ਲੱਗ ਜਾਂਦੇ ਕਰਨ, ਗਰੋਥ ਲੱਗ ਜਾਂਦੇ ਆ ਕਰਨ। ਨਾਲ ਵੀਰੇ ਚੱਲ ਇੰਨੇ 'ਚ ਆਪਣੇ ਬੱਚੇ ਨਾਲ ਗਿੱਝ ਜਾਂਦੇ ਹੈਗੇ।
ਬਹੁਤ ਸੋਹਣਾ ਮੌਸਮ ਆ ਬਾਈ ਜੀ। ਆ ਦੇਖੋ ਵੀਰੇ, ਕਿੰਨਾ ਸੋਹਣਾ ਵਾਤਾਵਰਨ। ਸਵੇਰੇ ਕਣੀਆਂ ਪੈ ਕੇ ਹਟੀਆਂ ਨੇ, ਆ ਹੁਣ ਮੌਸਮ ਸਾਫ਼ ਹੋ ਗਿਆ। ਹੁਣ ਲੱਗੀਆਂ ਨੇ ਬੱਕਰੀਆਂ ਚਰਾ ਕਰਨ। ਹਾਂ ਬਾਈ, ਆਪਣੀ ਕਹਿੰਦਾ ਵੀਡੀਓ ਨੂੰ ਸ਼ੇਅਰ ਤੇ ਕਮੈਂਟ, ਲਾਇਕ ਵੀਰੇ, ਸਬਸਕ੍ਰਾਈਬ ਕਰ ਦਿਆ ਕਰੋ ਭਰਾ ਮੇਰਿਓ। ਜੋ ਵੀ ਤੁਹਾਡੇ ਨਾਲ ਨਵੀਂ ਤੋਂ ਨਵੀਂ ਅਪਡੇਟ ਨਵੀਂ ਤੋਂ ਨਵੀਂ ਆਵੇ ਤੇ ਨਵੀਂ ਤੋਂ ਨਵੀਂ ਜਾਣਕਾਰੀ ਦਿਆ ਕਰਾਂਗੇ ਭਰਾ ਮੇਰਿਓ। ਤੇ ਕੱਲ੍ਹ ਨੂੰ ਵੀਰੇ ਕੋਈ ਨਵੀਂ ਜਾਣਕਾਰੀ ਐਨ ਪੂਰੀ ਵਧੀਆ ਲੈ ਕੇ ਤੁਹਾਡੇ ਨਾਲ ਫੇਰ ਹਾਜ਼ਰ ਹੋਵਾਂਗੇ। ਅੱਜ ਵੀਰੇ ਧੰਨਵਾਦ ਇੰਨੀ ਬਹੁਤ ਬਹੁਤ, ਦੂਰ ਨੇੜੇ ਸੱਜਣ ਵਸਦਿਆਂ ਨੂੰ। ਸਤਿ ਸ੍ਰੀ ਅਕਾਲ ਵੀਰੇ।